ਅੱਜ ਤੋਂ ਪੱਚੀ ਸਾਲ ਪਹਿਲਾਂ ਤੀਹ ਪੈਂਤੀ ਹਜ਼ਾਰ ਰੁਪਏ ਤਨਖਾਹ ਹੁੰਦੀ ਸੀ, ਅਕਾਊਂਟੈਂਟ ਸੀਗਾ ਔਰ ਅਕਾਊਂਟੈਂਟ ਵੀ ਚੰਗੀਆਂ ਵਧੀਆ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਜਿਸ ਦਿਨ ਲੈ ਕੇ ਆਏ ਸੀ, ਮਤਲਬ ਸਿਰ ਦੇ ਵਿੱਚ ਤੇ ਕੱਪੜਿਆਂ ਦੇ ਵਿੱਚ ਕਿਲੋ ਸਵਾ ਕਿਲੋ ਤਾਂ ਜੂਆਂ ਹੀ ਸੀਗੀਆਂ ਔਰ ਨਹਾਤਿਆਂ ਨੂੰ ਸਾਲਾਂ ਬੱਧੀ ਸਮਾਂ ਬੀਤ ਚੁੱਕਿਆ ਸੀ। ਇਹ ਵੀਰ ਹੈਗਾ ਜੀ ਰਮਨ ਸ਼ਰਮਾ, ਸੁਪੁੱਤਰ ਸੀਤਾ ਰਾਮ ਸ਼ਰਮਾ ਜੀ, ਮਾਤਾ ਦਾ ਨਾਂ ਹੈਗਾ ਪਰਮੇਲਾ ਸ਼ਰਮਾ। ਇਹ ਵੀਰਾ ਸਾਡੇ ਕੋਲੇ ਸਤਾਈ ਬਾਰਾਂ ਵੀਹ ਸੌ ਤੇਈ ਨੂੰ ਆਇਆ ਸੀ। ਇਹ ਵੀਰੇ ਦੇ ਕੀ ਹਾਲਾਤ ਸੀ? ਬਾਰਾਂ ਵੀਹ ਸੌ ਤੇਈ ਦੂਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਪਟਿਆਲਾ, ਉਹਦੇ ਬਾਹਰੋਂ ਸਾਡੇ ਟੀਮ ਦੇ ਮੈਂਬਰ ਭੁਪਿੰਦਰ ਸਿੰਘ ਸਾਡੇ ਕੋਲ ਲੈ ਕੇ ਆਏ ਸੀ। ਚੰਮ ਜੂਆਂ ਚਿੱਚੜ ਜਿਵੇਂ ਲੱਗੇ ਹੁੰਦੇ ਨਾ, ਐਡੇ ਐਡੇ ਛੱਜੇ ਬਣੇ ਸੀ ਬਾਈ ਦੇ ਸਿਰ 'ਚ, ਕੱਪੜਿਆਂ ਦੇ ਵਿੱਚ। ਇਸ਼ਨਾਨ ਕੀਤੇ ਨੂੰ ਪਤਾ ਨਹੀਂ ਕਿੰਨਾ ਸਮਾਂ ਹੋ ਗਿਆ ਸੀ, ਪਤਾ ਨਹੀਂ ਕਿੰਨੇ ਟਾਈਮ ਤੋਂ ਉਹ ਵੀਰਾ ਉਹਨਾਂ ਹਾਲਾਤਾਂ 'ਚ ਹੀ ਰਹਿ ਰਿਹਾ ਸੀ। ਨਹਾਤੇ ਨੂੰ ਸਾਲਾਂ ਬੱਧੀ ਸਮਾਂ ਬੀਤ ਗਿਆ ਸੀ। ਪਰ ਅੱਜ ਮੇਰਾ ਵੀਰ ਠੀਕ ਵੀ ਹੈ ਬਿਲਕੁਲ, ਸਾਡੇ ਨਾਲ ਸੇਵਾ ਵੀ ਕਰਾਉਂਦਾ ਵੀਰ ਸਾਡਾ, ਤੇ ਵਾਹਿਗੁਰੂ ਦੀ ਮਿਹਰ ਦੇ ਨਾਲ ਰਮਨ ਤੰਦਰੁਸਤ ਵੀ ਹੈ, ਚੜ੍ਹਦੀ ਕਲਾ 'ਚ ਵੀ ਹੈ। ਤੇ ਅੱਜ ਮੇਰੇ ਵੀਰ ਨੂੰ ਇਹਦਾ ਪਰਿਵਾਰ ਮਿਲਣ ਆਇਆ, ਦਿੱਲੀ ਤੋਂ ਇਹਦੀ ਫੈਮਿਲੀ ਆਈ ਹੈ। ਕੌਣ ਨੇ ਰਮਨ?
ਮੇਰੇ ਭਰਾ ਹੈ, ਮੇਰੇ ਪਾਪਾ ਜੀ ਨੇ।
ਹਾਂਜੀ, ਪੈਰੀਂ ਹੱਥ ਲਾਓ ਪਾਪਾ ਜੀ ਦੇ ਫਿਰ ਪਿਆਰਾਂ,
ਨਾ ਨਾ ਨਾ।
ਛੋਟਿਆਂ ਦੇ ਨਹੀਂ ਲਾਉਣਾ।
ਹਾਂ, ਨਹੀਂ ਨਹੀਂ, ਠੀਕ ਹੋ ਹੈ? ਠੀਕ ਹੋ? ਭਾਈ ਨਿਕਲੋ।
ਸਤਿ ਸ਼੍ਰੀ ਅਕਾਲ ਬਾਬੂ ਜੀ।
ਬਸ ਬਸ ਬਸ। ਅਰੇ,
ਇੱਕ ਮਿੰਟ। ਸਤਿ ਸ਼੍ਰੀ ਅਕਾਲ ਬਾਬੂ ਜੀ, ਕਿੰਨੇ ਟਾਈਮ ਬਾਅਦ ਮਿਲੇ ਹੋ ਬੇਟੇ ਨੂੰ?
ਸਤਿ ਸ਼੍ਰੀ ਅਕਾਲ। ਬਹੁਤ ਦੇਰ ਬਾਅਦ ਮਿਲੇ, ਕਾਫੀ
ਅੱਛਾ, ਕਾਫੀ ਦੇਰ। ਕਿੰਨੀ ਕੁ ਬਾਬੂ ਜੀ? ਸਾਲ, ਦੋ ਸਾਲ, ਚਾਰ ਸਾਲ?
ਦੋ ਸਾਲ ਹੋ ਗਏ।
ਦੋ ਸਾਲ ਹੋ ਗਏ ਹੋਣੇ।
ਦੋ ਸਾਲ ਹੋ ਗਏ ਬਾਬੂ ਜੀ। ਸੀਤਾਰਾਮ ਜੀ, ਕਿੰਨੇ ਬੱਚੇ ਨੇ ਤੁਹਾਡੇ?
ਇਹ ਦੋ ਇਹ ਖੜੇ ਆ ਜੀ, ਇੱਕ ਲੜਕੀ।
ਹੂੰ, ਇੱਕ ਬੇਟੀ ਹੈ। ਪਹਿਲਾਂ ਤਾਂ ਬਹੁਤ ਬਹੁਤ ਸ਼ੁਕਰੀਆ ਜੀ ਤੁਸੀਂ ਇੱਥੇ ਆਏ ਹੋ। ਸਾਡੇ ਕੋਲੇ ਕਰੀਬ ਸਾਢੇ ਅੱਠ ਸੌ ਮੈਂਬਰ ਨੇ ਬਾਪੂ ਜੀ ਪਰਿਵਾਰ 'ਚ।
ਸ਼ੁਕਰੀਆ ਤੁਹਾਡਾ ਜੀ। ਹਾਂਜੀ
ਸਾਡੇ ਕੋਲੇ ਕਰੀਬ ਡੇਢ ਪੌਣੇ ਦੋ ਸੌ ਮੈਂਬਰ ਇਦਾਂ ਦੇ ਨੇ ਜਿਨ੍ਹਾਂ ਦੀ ਕੋਈ ਫੈਮਿਲੀ ਦਾ ਮੈਂਬਰ ਆ ਹੀ ਨਹੀਂ ਰਿਹਾ, ਤੇ ਕਈ ਇਸ ਤਰ੍ਹਾਂ ਦੇ ਮੈਂਬਰ ਵੀ ਆ ਜਿਨ੍ਹਾਂ ਦਾ ਸਾਨੂੰ ਪਤਾ ਵਾ ਵੀ ਕਿੱਥੇ ਆ, ਤਾਂ ਵੀ ਉਹ ਆ ਨਹੀਂ ਰਹੇ। ਅਸੀਂ ਕਾਲ ਕਰਦੇ ਆ, ਫੋਨ ਵੀ ਸਾਡੇ ਉਹਨਾਂ ਨੇ ਬਲੌਕ ਲਿਸਟ 'ਚ ਪਾਤੇ ਆ। ਤੁਹਾਡਾ ਬਹੁਤ ਸ਼ੁਕਰੀਆ ਜਦੋਂ ਤੁਹਾਨੂੰ ਪਤਾ ਲੱਗਿਆ ਤੁਸੀਂ ਆਏ ਹੋ।
ਹਾਂ
ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਕੱਲ?
ਮੇਰੇ ਕੋਲ ਫੋਨ ਆਇਆ ਸੀਗਾ।
ਫੋਨ ਆਇਆ।
ਮੈਂ ਇਹਦਾ ਜੀ- ਜੀਜਾ ਜੀ ਇਹਨਾਂ ਦਾ, ਤੇ ਮੇਰੇ ਕੋਲ ਸਰ ਦਾ ਫੋਨ ਆਇਆ ਜੀ, ਦੱਤ ਦੱਤ ਸਰ ਦਾ।
ਅੱਛਾ ਜੀ, ਅੱਛਾ, ਦੱਤ ਸਾਹਿਬ ਦਾ ਜੀ।
ਹਾਂਜੀ, ਉਹਨਾਂ ਦਾ ਫੋਨ ਆਇਆ ਸੀ ਕਿਸੇ ਦਾ।
ਇਹ ਸਮਿੰਦਰ ਦੱਤ ਜੀ ਨੇ ਜੀ, ਇਹਨਾਂ ਦੀ ਡਿਊਟੀ ਵਾਹਿਗੁਰੂ ਨੇ ਲਾਈ ਹੋਈ ਆ।
ਹਾਂਜੀ ਹਾਂਜੀ।
ਇਹ ਵੀ ਦਿੱਲੀ ਦੇ ਰਹਿਣ ਵਾਲੇ ਨੇ। ਇਹਨਾਂ ਦਾ ਕੰਮ ਆ ਜਿਹੜੇ ਇਸ ਤਰ੍ਹਾਂ ਦੇ ਬੰਦੇ ਨੇ ਅਨਨੋਨ, ਜਿਹੜੇ ਦੱਸਦੇ ਨਹੀਂ, ਜਿਹਨਾਂ ਦਾ ਐਡਰੈਸ ਨਹੀਂ ਪਤਾ, ਹੌਲੀ ਹੌਲੀ ਪੁੱਛ ਪੁੱਛ ਕੇ ਪੁੱਛ ਪੁੱਛ ਕੇ ਉਹਨਾਂ ਦੇ ਘਰ ਲੱਭਣੇ, ਗੂਗਲ ਜਰੀਏ ਨੰਬਰ ਲੱਭ ਕੇ ਹੌਲੀ ਹੌਲੀ ਅਪਰੋਚ ਕਰਨੀ। ਸ਼ੁਕਰੀਆ ਬਹੁਤ ਬਹੁਤ ਤੁਸੀਂ ਇੱਥੇ ਆਏ ਹੋ ਮਿਲਣ।
ਸ਼ੁਕਰੀਆ ਤੁਹਾਡਾ ਜੀ, ਸਾਡਾ ਕਾਹਦਾ ਸ਼ੁਕਰੀਆ।
ਤੇ ਰਮਨ ਦੀ ਹਾਲਤ ਬਹੁਤ ਮਾੜੀ ਸੀ ਜੀ,
ਤੁਸੀਂ ਜਿਹੜੀ ਮਾਨਵਤਾ ਦੀ ਜਿਹੜੀ ਮਾਨਵਤਾ ਦੀ ਸੇਵਾ ਕਰ ਰਹੇ ਹੋ, ਉਹਦਾ ਤਾਂ ਕੋਈ ਮੁੱਲ ਹੀ ਨਹੀਂ।
ਵਾਹਿਗੁਰੂ ਕਰਾ ਰਹੇ ਨੇ ਬਾਪੂ ਜੀ। ਤੇ ਮੈਂ ਇੱਕ ਤੁਹਾਡੇ ਤੋਂ ਪੁੱਛਣਾ ਚਾਹੁੰਦਾ ਬਾਪੂ ਜੀ ਵੀ ਇਹਨਾਂ ਦੀ ਹਾਲਤ ਇਦਾਂ ਦੀ ਕਿਵੇਂ ਬਣ ਗਈ ਸੀ, ਤੁਸੀਂ ਦੱਸੋਗੇ ਵੀਰੇ?
ਇਹ ਕਦੀ ਮੇਰੇ ਕੋਲ ਰਹਿੰਦੇ ਸੀਗੇ ਦਿੱਲੀ, ਕਦੀ ਇਹ ਆਪਣੇ ਇੱਥੇ ਆ ਜਾਂਦੇ ਸੀ।
ਇੱਥੇ
ਪਟਿਆਲੇ।
ਪਟਿਆਲੇ ਜੀ।
ਪਟਿਆਲੇ। ਪਟਿਆਲੇ ਕੀ ਸੀਗਾ?
ਪਟਿਆਲੇ ਸ਼ਵੀਕਾਂਤ ਜੀ ਇੱਥੇ ਹੀ ਰਹਿੰਦੇ ਸੀ ਨਾ,
ਇਹ ਸਾਡੀ
ਓਕੇ,
ਜੀਜਾ ਜੀ ਸਾਡੇ।
ਸਿਸਟਰ ਇੱਥੇ ਹੀ ਆ ਜੀ, ਮੈਰਿਡ।
ਅੱਛਾ, ਤੁਹਾਡੀ ਬੇਟੀ ਇੱਥੇ ਮੈਰਿਡ ਆ।
ਹਾਂਜੀ।
ਇਹ ਆਪਣੇ ਜੀਜੇ ਕੋਲੇ ਜਾਂ ਭੈਣ ਕੋਲੇ ਆ ਜਾਂਦਾ ਸੀ।
ਹਾਂ।
ਓਕੇ, ਇਹ ਮੈਰਿਡ ਵੀ ਸੀਗਾ ਇਹ?
ਮੈਰਿਜ
ਹਾਂਜੀ, ਮੈਰਿਜ ਸੀ।
ਉਹ ਕਿੱਥੇ?
ਆਪਣੇ ਪਟਿਆਲੇ 'ਚ ਹੀ।
ਅੱਛਾ, ਉੱਥੇ ਵਿਆਹ ਹੋਇਆ ਸੀ ਇਹਦਾ।
ਹਾਂਜੀ।
ਠੀਕ ਹੈ ਜੀ।
ਮੈਰਿਜ ਤੋਂ ਬਾਅਦ ਹੀ ਮਤਲਬ ਥੋੜਾ ਡਿਪਰੈਸ਼ਨ ਚ ਹੋ ਗਿਆ।
ਡਿਪਰੈਸ਼ਨ ਚਲੇ।
ਡਿਪਰੈਸ਼ਨ ਚਲਾ ਗਿਆ,
ਹਾਂ ਜੀ, ਹਾਂਜੀ, ਡਿਵੋਰਸ ਹੋ ਗਿਆ ਸੀਗਾ।
ਡਿਵੋਰਸ ਹੋ ਗਿਆ ਸੀ। ਬੱਚਾ ਤਾਂ ਨਹੀਂ ਸੀ ਕੋਈ ਇਹਦੇ ਫਿਰ?
ਨਹੀਂ ਜੀ।
ਨਹੀਂ।
ਠੀਕ। ਇਹ ਤੁਹਾਡੇ ਪਰਿਵਾਰ 'ਚ ਪਹਿਲਾਂ ਵੀ ਕਿਸੇ ਨੂੰ ਡਿਪਰੈਸ਼ਨ ਸੀਗਾ?
ਨਾ ਜੀ, ਕਿਸੇ ਦੇ ਇੱਕ ਪਰਸੈਂਟ ਵੀ ਨਹੀਂ ਕਿਸੇ ਦਾ।
ਇਹਦੇ ਨਾਨਕਿਆਂ 'ਚ ਜਾਂ ਇਹਦੇ ਮਾਮਿਆਂ 'ਚ ਗਾ?
ਨਾ ਜੀ।
ਕਿਸੇ 'ਚ ਵੀ ਨਹੀਂ ਸੀਗਾ। ਕਿੰਨੇ ਕੁ ਸਾਲਾਂ ਤੋਂ ਹੁਣ ਇਦਾਂ ਹੀ ਸੀਗਾ, ਜਿਵੇਂ ਜਿਹੜੀ ਹਾਲਤ ਸਾਨੂੰ ਮਿਲਿਆ?
ਇਹ ਹੁਣੀ ਹੋਇਆ ਸੀ, ਦੋ ਤਿੰਨ ਕੁ ਸਾਲ ਤੋਂ ਹੀ ਹੋਇਆ ਸੀ, ਦੋ ਤਿੰਨ ਸਾਲ।
ਤਿੰਨ ਕੁ ਸਾਲ ਤੋਂ ਹੁਣ ਇਦਾਂ ਹੀ ਰਹਿ ਰਿਹਾ ਸੀ, ਕਿਉਂਕਿ ਜਦੋਂ ਸਾਨੂੰ ਮਿਲਿਆ ਮੈਨੂੰ ਲੱਗਦਾ ਵੀ ਸਾਲ ਸਵਾ ਸਾਲ ਤੱਕ ਨਹਾਤੇ ਨਹੀਂ ਹੋ ਗਿਆ ਸੀਗਾ, ਕਿਉਂਕਿ
ਹੂੰ
ਹਾਂ।
ਇੰਨੀ ਮਾੜੀ ਜੂਆਂ ਜਿਹੜੀਆਂ ਇੰਨੀਆਂ ਜ਼ਿਆਦਾ ਸੀ ਨਾ, ਮਤਲਬ ਉਹ ਮਹੀਨਿਆਂ 'ਚ ਨਹੀਂ ਬਣ ਸਕਦੀਆਂ।
ਹੂੰ ਬਿਲਕੁਲ ਬਿਲਕੁਲ।
ਨਹੀਂ, ਸਹੀ, ਬਿਲਕੁਲ ਠੀਕ ਹੈ।
ਤੇ ਚਲੋ ਵਾਹਿਗੁਰੂ ਦੀ ਕਿਰਪਾ।
ਗ੍ਰੈਜੂਏਟ ਲੜਕਾ ਜੀ, ਜਾਂ ਗਾਈਡ ਕਰਨ ਵਾਲਾ ਸੀ ਦੂਸਰਿਆਂ ਨੂੰ।
ਅੱਛਾ ਜੀ,
ਅਕਾਊਂਟੈਂਟ ਸੀ ਕੰਪਨੀ 'ਚ,
ਠੀਕ ਹੈ ਜੀ।
ਤੀਹ ਪੈਂਤੀ ਹਜ਼ਾਰ ਸੈਲਰੀ ਸੀ।
ਉਹ ਵੀ ਅੱਜ ਤੋਂ ਪੱਚੀ ਸਾਲ ਪਹਿਲਾਂ।
ਅੱਜ ਤੋਂ ਪੱਚੀ ਸਾਲ ਪਹਿਲਾਂ।
ਬਸ।
ਤੁਸੀਂ ਤਾਂ ਆਪਦੇ ਵੱਲੋਂ ਪੂਰੀ ਪੜ੍ਹਾਈ ਲਿਖਾਈ ਵੀ ਕਰਾਈ, ਕੋਈ ਕਸਰ ਨਹੀਂ ਛੱਡੀ।
ਹਾਂਜੀ, ਅਸਲ ਤਾਂ ਇਹਨੇ ਵੀ ਨਹੀਂ ਛੱਡੀ ਜੀ ਆਪਣੇ ਵੱਲੋਂ ਮਿਹਨਤ ਦੀ।
ਅਸੋ ਕਰਮਾਂ ਦੀ ਗੱਲ।
ਨਹੀਂ ਨਹੀਂ ਕੋਈ ਕੰਮ।
ਅੱਛਾ ਜੀ।
ਉਦੋਂ ਕੀ ਪਤਾ ਕੀ ਇੱਕ ਚੀਜ਼ ਲੈ ਕੇ ਬੈਠ ਗਈ ਕੋਈ, ਬਸ ਨਹੀਂ ਬਰਦਾਸ਼ਤ ਹੋਈ।
ਹੂੰ, ਕਰਮਾਂ ਦੇ ਹੂੰ
ਦੱਸਿਆ ਕਿਸੇ ਨੂੰ ਹੈ ਨਹੀਂ, ਦੱਸੇ ਆਦਮੀ ਤਾਂ ਖੁੱਲ ਜਾਂਦੀ ਹੈ।
ਖੁੱਲ ਜਾਂਦੀ ਗੱਲ, ਉਹਦਾ ਹੱਲ ਵੀ ਹੋ ਜਾਂਦਾ।
ਗੱਲ ਗੱਲ ਨਹੀਂ ਨਾ ਕਰਦਾ ਕਿਸੇ ਨਾਲ
ਹਾਂ
ਹਾਂ, ਵਿਆਹ ਵੀ ਕੀਤਾ,
ਆਦਮੀ, ਗੱਲ ਕਰਦਾ ਤਾਂ ਆਪਣੇ ਰੋਣੇ ਤੋਂ।
ਹੂੰ
ਉਹ ਵੀ ਛੱਡ ਛਡਾਈ, ਉਹ ਵੀ ਖਾ ਕੇ ਖਾਓ ਬਈ ਚਲੋ।
ਕੀ ਹੋ ਗਿਆ? ਦੇਖੋ ਤੁਹਾਡੇ ਸਾਹਮਣੇ ਆ, ਰਮਨ ਨੇ ਜਿਹੜੀ ਹਾਲਤ ਦੇਖੀ ਆ, ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਪਟਿਆਲੇ ਉਹਦੇ ਬਾਹਰ ਪਿਆ ਸੀ,
ਹਾਂਜੀ ਹਾਂਜੀ
ਹਾਂ।
ਹਾਂਜੀ।
ਤੇ ਉੱਥੋਂ ਸਾਡੇ ਟੀਮ ਦੇ ਮੈਂਬਰ ਭੁਪਿੰਦਰ ਸਿੰਘ ਬਾਈ ਹੁਣੀ ਇੱਥੇ ਲੈ ਕੇ ਆਏ, ਤੇ ਗੁਰੂ ਤੇਗ ਬਹਾਦਰ ਮਹਾਰਾਜ ਦੇ ਦਰਬਾਰ ਤੇ ਇਹਦੀ ਸੁਣੀ ਗਈ ਆ, ਤੇ ਉਹਨਾਂ ਨੇ ਇਹਨੂੰ ਇੱਥੇ ਭੇਜਿਆ। ਉਹਨਾਂ ਨੇ ਅੱਜ ਇਹਨਾਂ ਨੂੰ ਠੀਕ ਕੀਤਾ ਜੀ, ਅਸੀਂ ਕੁਝ ਨਹੀਂ ਕੀਤਾ। ਦਵਾਈਆਂ ਦੇਣ ਵਾਲਾ ਵੀ ਉਹੀ ਸੀ, ਛੱਤ ਦੇਣ ਵਾਲਾ ਵੀ, ਲੀੜਾ ਕੱਪੜਾ ਵੀ।
ਦੇਖੋ ਜੀ, ਕੋਈ ਕੋਈ ਚੱਲੇਗਾ ਤਾਂ ਕੋਈ ਰਸਤਾ ਦੱਸੇਗਾ ਤਾਂ ਚੱਲਿਆ ਜਾਂਦਾ ਨਹੀਂ।
ਬਸ ਅਸੀਂ ਤਾਂ ਇੰਨਾ ਕੀ ਆ ਬਾਪੂ ਵੀ ਜਿਹੜਾ ਰਸਤਾ ਦੱਸਣ ਦਾ ਹੀ ਕੰਮ ਮਹਾਰਾਜ ਕਰਾਉਂਦੇ ਨੇ ਸਾਤੋਂ, ਅਸੀਂ ਉਹ ਕਰੀ ਜਾਂਦੇ ਹਾਂ।
ਬਹੁਤ ਅੱਛੀ ਗੱਲ।
ਤੁਹਾਡਾ ਬਹੁਤ ਸ਼ੁਕਰੀਆ ਹਨਾ।
ਅੱਛਾ।
ਤੇ ਜਿਵੇਂ ਬਾਪੂ ਜੀ ਉਹਨਾਂ ਨੇ ਵੀ ਦੱਸਿਆ ਵੀ ਮੇਰਾ ਪੁੱਤ ਕਮਾਊ ਪੁੱਤ ਸੀ, ਹੀਰਾ ਪੁੱਤ ਸੀ, ਵੀ ਜਿਹੜਾ ਅੱਜ ਤੋਂ ਪੱਚੀ ਸਾਲ ਪਹਿਲਾਂ ਤੀਹ ਪੈਂਤੀ ਹਜ਼ਾਰ ਰੁਪਏ ਤਨਖਾਹ ਹੁੰਦੀ ਸੀ, ਅਕਾਊਂਟੈਂਟ ਸੀਗਾ, ਔਰ ਅਕਾਊਂਟੈਂਟ ਵੀ ਚੰਗੀਆਂ ਵਧੀਆ ਕੰਪਨੀ ਦੇ ਵਿੱਚ ਕੰਮ ਕਰਦਾ ਸੀ। ਤੇ ਵਿਆਹ ਹੋਇਆ, ਜ਼ਿੰਦਗੀ 'ਚ ਕੁਝ ਹਾਲਾਤ ਇਦਾਂ ਦੇ ਬਣ ਗਏ, ਉਸ ਵਰਕਿਆਂ ਨੂੰ ਅਸੀਂ ਨਾ ਹੀ ਫੋਲੀਏ ਵੀ ਕਿਉਂ, ਕਿਵੇਂ ਤੇ ਕਿਸ ਤਰ੍ਹਾਂ, ਉਹ ਤਾਂ ਬੀਤ ਗਿਆ। ਹੁਣ ਗੱਲ ਅੱਗੇ ਵਧਣ ਦੀ ਆ। ਰਮਨ ਪੜ੍ਹਿਆ ਲਿਖਿਆ, ਰਮਨ ਅੱਜ ਬਿਲਕੁਲ ਠੀਕ ਆ ਵੀਰਾ। ਜਿਸ ਦਿਨ ਲੈ ਕੇ ਆਏ ਸੀ, ਮਤਲਬ ਸਿਰ ਦੇ ਵਿੱਚ ਤੇ ਕੱਪੜਿਆਂ ਦੇ ਵਿੱਚ ਕਿਲੋ ਸਵਾ ਕਿਲੋ ਤਾਂ ਜੂਆਂ ਹੀ ਸੀਗੀਆਂ।
ਔਰ ਨਹਾਤਿਆਂ ਨੂੰ ਸਾਲਾਂ ਬੱਧੀ ਸਮਾਂ ਬੀਤ ਚੁੱਕਿਆ ਸੀ। ਤੇ ਗੱਲ ਇੱਥੇ ਇਹ ਵੀ ਆ ਵੀ ਸਾਡਾ ਸਮਾਜ ਸਾਡਾ ਸਮਾਜ ਸਾਡੀ ਸੁਸਾਇਟੀ ਵੀ ਆਪਣਾ ਸਹੀ ਰੋਲ ਪਲੇ ਨਹੀਂ ਕਰਦੀ। ਉੱਥੇ ਬੜੇ ਲੋਕ ਆਉਂਦੇ ਸੀ ਗੁਰੂ ਘਰ ਦੇ ਬਾਹਰ, ਪਰ ਪਤਾ ਨਹੀਂ ਕਿਉਂ ਕਿਸੇ ਨੂੰ ਇਹਦੀ ਹਾਲਤ ਨਜ਼ਰ ਨਹੀਂ ਆਈ ਭੁਪਿੰਦਰ ਸਿੰਘ ਵੀਰ ਤੋਂ ਬਿਨਾਂ। ਬਾਕੀ ਇਹਨਾਂ ਦੇ ਰਿਸ਼ਤੇਦਾਰ, ਅਸੀਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ, ਪਰ ਸਮਾਂ ਜਿਹੜਾ ਉਸ ਸਮੇਂ ਸੰਭਾਲਣ ਵਾਲਾ ਸੀ ਜਿਹੜਾ, ਉਹ ਇਹਨਾਂ ਤੋਂ ਵੀ ਨਹੀਂ ਸਾਂਭਿਆ ਗਿਆ। ਉਸ ਟਾਈਮ ਇੱਕ ਤਾਂ ਇਹ ਡਿਪਰੈਸ਼ਨ ਦੇ ਵਿੱਚ ਸੀ, ਇਹਨੂੰ ਸੋਝੀ ਨਹੀਂ ਸੀ, ਇਹਨੂੰ ਸਮਝ ਨਹੀਂ ਸੀ ਵੀ ਮੈਂ ਕੀ ਕਰ ਰਿਹਾ, ਕੀ ਕਰਨਾ। ਜਿਨ੍ਹਾਂ ਨੂੰ ਸੋਝੀ ਸੀ ਉਹ ਕਰ ਨਹੀਂ ਸਕੇ ਕੁਛ। ਪਰ ਸਾਡੀ ਹੱਥ ਜੋੜ ਕੇ ਬੇਨਤੀ ਹੈ ਭੈਣੋ ਭਰਾਵੋ, ਜੇ ਤੁਹਾਡੇ ਆਪਣੇ ਨੂੰ ਕਿਸੇ ਨੂੰ ਵੀ ਡਿਪਰੈਸ਼ਨ ਹੁੰਦਾ, ਕੋਈ ਮੈਂਟਲੀ ਸਮੱਸਿਆ ਆਉਂਦੀ ਆ, ਕੋਈ ਲੜਾਈ ਝਗੜਾ ਕਰਦਾ, ਗਾਲਾਂ ਕੱਢਦਾ, ਕੁੱਟਮਾਰ ਕਰਦਾ, ਭੰਨ ਤੋੜ ਕਰਦਾ, ਉਹਨੂੰ ਤੁਸੀਂ ਇੱਕ ਵਾਰੀ ਇੱਥੇ ਸੁਪਨਿਆਂ ਦੇ ਘਰ ਲੈ ਕੇ ਆਵੋ। ਇੱਥੇ ਹਰ ਪੰਦਰਾਂ ਦਿਨਾਂ ਬਾਅਦ ਕੈਂਪ ਲੱਗਦੇ ਨੇ, ਦਵਾਈਆਂ ਦੇ ਲੰਗਰ ਲੱਗਦੇ ਨੇ। ਤੁਸੀਂ ਦੇਖੋ, ਉਹ ਵੀ ਅਸੀਂ ਵਿੱਚ ਅਟੈਚ ਕੀਤਾ ਵੀ ਕਿੰਨੀ ਵੱਡੀ ਤਾਦਾਦ ਦੇ ਵਿੱਚ ਸੰਗਤ ਆਉਂਦੀ ਆ, ਤੇ ਉਹ ਸੰਗਤਾਂ ਇੱਥੇ ਸੰਗਲਾਂ ਨਾਲ ਬੰਨ੍ਹ ਬੰਨ੍ਹ ਕੇ ਲੈ ਕੇ ਆਉਂਦੇ ਆਪਣੇ ਧੀਆਂ ਪੁੱਤਾਂ, ਭੈਣ ਭਰਾਵਾਂ ਨੂੰ, ਬੱਚਿਆਂ ਨੂੰ, ਤੇ ਉਹੀ ਠੀਕ ਹੋ ਕੇ ਨੌ ਬਰ ਨੌ ਹੋ ਕੇ ਚੰਗਾ ਜੀਵਨ ਬਤੀਤ ਕਰਦੇ। ਡਿਪਰੈਸ਼ਨ ਅੱਜ ਦੇ ਜ਼ਿੰਦਗੀ ਦਾ ਹਿੱਸਾ ਬਣਦਾ ਜਾ ਰਿਹਾ। ਡਿਪਰੈਸ਼ਨ ਬਹੁਤ ਗਿਣਤੀ ਦੇ ਵਿੱਚ ਲੋਕਾਂ ਨੂੰ ਹੁੰਦਾ ਜਾ ਰਿਹਾ, ਕਿਉਂਕਿ ਅਸੀਂ ਸੈਲਫਿਸ਼ ਲੋਕਾਂ ਦੇ ਵਿੱਚ ਰਹਿੰਦੇ ਹਾਂ। ਅਸੀਂ ਜਿਹੜੀ ਉਹ ਸਪੀਡ ਦੇ ਨਾਲ ਦੁਨੀਆ ਅੱਗੇ ਵੱਧਦੀ ਆ, ਉਹਦੇ 'ਚ ਕਿਤੇ ਨਾ ਕਿਤੇ ਪਿੱਛੇ ਰਹਿ ਜਾਂਦੇ ਆ। ਇਹ ਵੀ ਡਿਪਰੈਸ਼ਨ ਦਾ ਕਾਰਨ ਆ। ਤੇ ਇੱਕ ਛੋਟਾ ਜਿਹਾ ਉਪਰਾਲਾ, ਜੇ ਸ਼ੁਰੂਆਤ 'ਚ ਤੁਹਾਡੇ ਬੱਚੇ ਨੂੰ, ਤੁਹਾਡੇ ਰਿਸ਼ਤੇਦਾਰ ਭੈਣ ਭਰਾ ਨੂੰ ਤੁਹਾਨੂੰ ਲੱਗਦਾ ਵੀ ਉਹ ਲੋੜ ਤੋਂ ਵੱਧ ਸ਼ੱਕ ਕਰ ਰਿਹਾ, ਜਾਂ ਉਹਨੂੰ ਐਂ ਹੀ ਲੱਗੀ ਜਾਂਦਾ ਵੀ ਮੇਰੇ ਆਪਣੇ ਮੈਨੂੰ ਮਾਰ ਦੇਣਗੇ, ਮੈਨੂੰ ਕੋਈ ਜ਼ਹਿਰ ਦੇ ਦੂਗਾ, ਜਾਂ ਉਹ ਉਦਾਸ ਰਹਿੰਦਾ, ਜਾਂ ਉਹ ਕੱਲਾ ਕੱਲਾ ਰਹਿੰਦਾ, ਜਾਂ ਉਹ ਨਹਾਉਂਦਾ ਧੋਂਦਾ ਨਹੀਂ, ਜਾਂ ਉਹ ਲੋੜ ਤੋਂ ਵੱਧ ਸਫਾਈ ਰੱਖਦਾ, ਬਾਰ-ਬਾਰ ਹੱਥ ਹੀ ਧੋਈ ਜਾਂਦਾ, ਇਹ ਜਿਹੇ ਛੋਟੇ ਛੋਟੇ ਸਿੰਪਟਮ ਆ ਜਿਹੜੇ, ਇਹਨਾਂ ਨੂੰ ਪਹਿਚਾਣ ਕੇ ਤੁਸੀਂ ਇੱਥੇ ਲੈ ਕੇ ਆਵੋ। ਆਪਾਂ ਉਹਦਾ ਮੈਡੀਸਨ, ਉਹਦਾ ਟਰੀਟਮੈਂਟ ਸ਼ੁਰੂ ਕਰਾਵਾਂਗੇ, ਕੋਈ ਖਰਚਾ ਨਹੀਂ ਆਉਣਾ। ਗੁਰੂ ਦੇ ਘਰ 'ਚ ਦਵਾਈਆਂ ਦੇ ਲੰਗਰ ਚੱਲਦੇ ਨੇ, ਤੇ ਬਸ ਸਮਾਂ ਖਰਚਣਾ ਪੈਣਾ ਤੁਹਾਨੂੰ, ਸਮਾਂ ਤੁਹਾਨੂੰ ਦੇਣਾ ਪੈਣਾ। ਜੇ ਤੁਸੀਂ ਸਮਾਂ ਨਹੀਂ ਦੇ ਸਕਦੇ, ਫਿਰ ਤੁਸੀਂ ਆਪਣੇ ਨਹੀਂ ਹੋ ਸਕਦੇ। ਤੇ ਇਸ ਕਰਕੇ ਇਸ ਤਰ੍ਹਾਂ ਦੇ ਵੀਰਾਂ ਦੀ ਜਦੋਂ ਅਸੀਂ ਵੀਡੀਓ ਸਾਂਝੀ ਕਰਦੇ ਹਾਂ, ਸਾਡਾ ਮੋਟਿਵ ਹੁੰਦਾ ਵੀ ਇਹ ਸੁਨੇਹਾ ਹੋਰ ਦੂਰ ਤੱਕ ਜਾਵੇ, ਇਹ ਵੀਰ ਦੀ ਵੀਡੀਓ ਨੂੰ ਦੇਖ ਕੇ ਕੋਈ ਪ੍ਰੇਰਿਤ ਹੋਵੇ, ਕੋਈ ਆਪਣੇ ਆਪ ਦੇ ਵਿੱਚ ਕੋਈ ਆਪਣੇ ਅੰਦਰ ਝਾਤ ਮਾਰੇ, ਤੇ ਕੋਈ ਉਹਨਾਂ ਦੇ ਆਸ-ਪਾਸ ਕੋਈ ਰਿਸ਼ਤੇਦਾਰੀ 'ਚ ਕੋਈ ਲਿਹਾਜ਼ 'ਚ ਇਸ ਤਰ੍ਹਾਂ ਦਾ ਇਨਸਾਨ ਹੈ ਤਾਂ ਉਹ ਉਹਦੀ ਬਾਂਹ ਫੜੇ ਤੇ ਉਹਦੀ ਮਦਦ ਕਰੇ। ਤੇ ਬਹੁਤ ਸ਼ੁਕਰੀਆ ਪਰਿਵਾਰ ਦਾ, ਬਾਪੂ ਜੀ ਆਏ ਨੇ, ਪਿਤਾ ਜੀ ਸੀਤਾ ਰਾਮ ਜੀ, ਜਿਨ੍ਹਾਂ ਨੇ ਜ਼ਿੰਦਗੀ ਹੰਢਾ ਲਈ ਆ। ਬੇਟੇ ਦੇ ਵੀ ਵਾਲ ਚਿੱਟੇ ਹੋਏ ਪਏ ਆ, ਬਾਪੂ ਦੇ ਤਾਂ ਉਮਰ ਤੋਂ ਇੱਥੋਂ ਆਪਾਂ ਅੰਦਾਜ਼ਾ ਲਾ ਹੀ ਸਕਦੇ ਆ ਵੀ ਬਾਪੂ ਵੀ ਸੱਤਰਵੇਂ ਤੋਂ ਉੱਪਰ ਟੱਪਿਆ ਹੋਇਆ ਵਾ। ਪਰ ਅੱਜ ਵੀ ਬਾਪੂ ਦੇ ਦਿਲ ਦੇ ਵਿੱਚ ਕਿਤੇ ਨਾ ਕਿਤੇ ਕਸਕਾ ਵੀ ਮੇਰਾ ਪੁੱਤ ਇਦਾਂ ਕਿਉਂ ਰਹਿ ਗਿਆ। ਅਰਦਾਸ ਕਰਿਓ ਵੀ ਹੁਣ ਰਮਨ ਵੀਰੇ ਦੀ ਜ਼ਿੰਦਗੀ 'ਚ ਮਹਾਰਾਜ ਸੱਚੇ ਪਾਤਸ਼ਾਹ ਚੰਗਾ ਕਰਨ, ਉਹ ਅੱਲਾ, ਉਹ ਰਾਮ, ਉਹ ਵਾਹਿਗੁਰੂ, ਉਹ ਭਗਵਾਨ ਮਿਹਰ ਕਰਨ ਵੀ ਰਮਨ ਵੀਰਾ ਅੱਗੇ ਵੱਧ ਸਕੇ, ਅੱਗੇ ਵੱਧ ਕੇ ਇੱਕ ਆਪਣਾ ਚੰਗਾ ਜੀਵਨ ਬਤੀਤ ਕਰ ਸਕੇ, ਜਿਹੜੀਆਂ ਪਿੱਛੇ ਕਮੀਆਂ ਰਹਿ ਗਈਆਂ, ਜਿਹੜੀਆਂ ਪਿੱਛੇ ਸਮੱਸਿਆਵਾਂ ਰਹੀਆਂ, ਉਹਨਾਂ ਨੂੰ ਦੂਰ ਕਰ ਸਕੇ। ਤੇ ਸਾਡੇ ਕੋਲੇ ਰਮਨ ਵੀਰੇ ਨੇ ਬਹੁਤ ਵਧੀਆ ਸੇਵਾ ਕੀਤੀ ਆ, ਇਹਦਾ ਸ਼ੁਕਰੀਆ ਵੀਰੇ ਦਾ। ਭਾਂਡਿਆਂ ਦੀ ਸੇਵਾ, ਪ੍ਰਸ਼ਾਦੇ ਪਾਣੀ ਦੀ ਸੇਵਾ, ਲੀੜੇ ਕੱਪੜੇ ਦੀ ਸੇਵਾ, ਜਿਹੜੀ ਡਿਊਟੀ ਤੇ ਲਾ ਦਿੰਦੇ ਸੀ ਬਹੁਤ ਵਧੀਆ ਕਰਦਾ ਸੀ ਵੀਰ। ਤੇ ਅੱਜ ਸਾਡਾ ਵਲੰਟੀਅਰ, ਅੱਜ ਸਾਡਾ ਸੇਵਾਦਾਰ ਸਾਡੇ ਕੋਲੋਂ ਆਪਣੇ ਘਰ ਚੱਲਿਆ, ਸੁਪਨਿਆਂ ਦੇ ਘਰ ਤੋਂ ਆਪਣੇ ਘਰ ਚੱਲਿਆ। ਸਾਡੇ ਲਈ ਇਹ ਬਹੁਤ ਖੁਸ਼ੀ ਦੇ ਪਲ ਆ। ਪੰਜ ਹਜ਼ਾਰ ਤੋਂ ਪਲੱਸ ਮੈਂਬਰ ਇਸੇ ਰਸਤੇ ਆਪਣੇ ਘਰਾਂ ਨੂੰ ਜਾ ਚੁੱਕੇ ਆ। ਇਹਨਾਂ ਸਾਰੇ ਮੈਂਬਰਾਂ ਵਾਸਤੇ ਸਾਡੀਆਂ ਸ਼ੁਭ ਇੱਛਾਵਾਂ, ਵਾਹਿਗੁਰੂ ਅੱਗੇ ਅਰਦਾਸ ਵੀ ਸੱਚਿਆ ਪਾਤਸ਼ਾਹ ਕਦੇ ਵੀ ਦੁਬਾਰਾ ਐਸੇ ਹਾਲਾਤ ਨਾ ਬਣਨ ਕਿਸੇ ਦੇ ਜਿੱਦਾਂ ਦੇ ਇਹ ਵੀਰ ਦੇ ਬਣੇ ਸੀ। ਤੇ ਧੰਨਵਾਦ ਆ ਬਾਈ ਜੀ ਭੁਪਿੰਦਰ ਬਾਈ ਉਹਨਾਂ ਦਾ, ਜਿਨ੍ਹਾਂ ਨੇ ਇੱਥੇ ਤੱਕ ਪਹੁੰਚਦਾ ਕੀਤਾ। ਹਾਂਜੀ ਭੁਪਿੰਦਰ ਬਾਈ, ਸਤਿ ਸ੍ਰੀ ਅਕਾਲ ਜੀ, ਜਿਉਂਦੇ ਰਹੋ ਬਾਈ ਜੀ।
ਭਾਈ ਸਤਿ ਸ਼੍ਰੀ ਅਕਾਲ ਜੀ, ਭਾਈ ਜੀ।
ਭੁਪਿੰਦਰ ਬਾਈ ਜੀ, ਉਹ ਰਮਨ ਸ਼ਰਮਾ ਨਹੀਂ ਸੀ ਵੀਰ ਜਿਹੜਾ ਦੁਖਨਿਵਾਰਨ ਸਾਹਿਬ ਦੇ ਬਾਹਰੋਂ ਲੈ ਕੇ ਆਈ ਤੁਸੀਂ?
ਜੀ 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 ਜੀ।
ਹਾਂਜੀ, ਉਹ ਵੀਰੇ ਦਾ ਘਰ ਲੱਭ ਗਿਆ ਜੀ ਦਿੱਲੀ ਤੋਂ। ਅੱਜ ਉਹਦੇ ਪਾਪਾ ਤੇ ਉਹਦੇ ਬ੍ਰਦਰ ਤੇ ਉਹਦੇ ਜੀਜਾ ਜੀ ਲੈਣ ਆਏ ਨੇ ਉਹਨਾਂ ਨੂੰ।
ਭਾਈ ਕਹਿ ਨਹੀਂ ਸਕਦਾ। ਵਾਹਿਗੁਰੂ।
ਤੁਹਾਡਾ ਧੰਨਵਾਦ, ਤੁਸੀਂ ਜਿਹੜੀ ਇਹ ਸੇਵਾ ਕੀਤੀ।
ਨਹੀਂ ਭਾਈ, ਮੇਰਾ ਮੇਰਾ ਧੰਨਵਾਦ ਨਹੀਂ ਭਾਈ, ਧੰਨਵਾਦ ਤੁਹਾਡਾ ਜਿੰਨਾ ਤੁਸੀਂ ਸਾਨੂੰ, ਮੈਂ ਕੁਝ ਦੱਸ ਹੀ ਨਹੀਂ ਸਕਦਾ ਭਾਈ ਕਿੱਥੋਂ ਕੀ ਕਿੱਧਰ ਨੂੰ ਤੋਰ ਲਿਆ।
ਸਭ ਉਹਦੀ ਕਿਰਪਾ ਵਾਹਿਗੁਰੂ ਦੀ। ਤੁਹਾਡੀਆਂ ਡਿਊਟੀਆਂ ਮਹਾਰਾਜ ਸੱਚੇ ਪਾਤਸ਼ਾਹ ਨੇ ਲਾਈਆਂ, ਗੁਰੂ ਤੇਗ ਬਹਾਦਰ ਮਹਾਰਾਜ ਦੇ ਘਰ ਤੋਂ ਤੁਹਾਡੀਆਂ ਡਿਊਟੀਆਂ ਸ਼ੁਰੂ ਹੋਈਆਂ।
ਪਰ ਭਾਈ ਤੁਸੀਂ ਚਿਣਗ ਤੁਸੀਂ ਲਾਈਏ।
ਚਲੋ ਗੁਰੂ ਸਾਹਿਬ ਸਾਰਿਆਂ ਨੂੰ ਲਾਉਣ ਇਦਾਂ ਦੀ ਚਿਣਗਤਾ ਬਾਈ।
ਹੂੰ।
ਚਲੋ
ਭਾਈ ਬਹੁਤ ਬਹੁਤ ਮੈਂ ਭਾਈ ਤੁਹਾਡਾ ਅਹ ਕਿਵੇਂ ਧੰਨਵਾਦ ਕਰਾਂ, ਮੈਨੂੰ ਸਮਝ ਨਹੀਂ ਆਉਂਦੀ ਹੈਗੀ।
ਬਹੁਤ ਧੰਨਵਾਦ, ਬਸ ਗੁਰੂ ਸਾਹਿਬ ਦਾ ਸ਼ੁਕਰਾਨਾ ਕਰੋ, ਉਹਨਾਂ ਦਾ ਸ਼ੁਕਰਾਨਾ ਕਰੋ।
ਠੀਕ ਹੈ ਭਾਈ, ਬਹੁਤ ਬਹੁਤ ਮਿਹਰਬਾਨੀ ਭਾਈ, ਬਹੁਤ ਬਹੁਤ ਮਿਹਰਬਾਨੀ ਤੁਹਾਡੀ, ਇੰਨੀ ਕੁ ਮਿਹਰਬਾਨੀ ਮੈਂ ਮੇਰੇ ਕੋਲ ਸ਼ਬਦ ਨਹੀਂ ਹੈਗੇ।
ਓਕੇ ਓਕੇ ਬਾਈ, ਓਕੇ ਵੀਰ ਜੀ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਠੀਕ ਹੈ ਭਾਈ, ਸਤਿ ਸ਼੍ਰੀ ਅਕਾਲ।
ਇਹ ਵੀ ਵੀਰੇ ਹੁਣੀ ਇਮੋਸ਼ਨਲ ਨੇ, ਕਿਉਂਕਿ ਇਹ ਇਮੋਸ਼ਨਲ ਜਜ਼ਬਾਤੀ ਬੰਦੇ ਹੀ ਇਦਾਂ ਦੇ ਕੰਮ ਕਰ ਸਕਦੇ ਨੇ, ਨਹੀਂ ਤਾਂ ਉੱਥੇ ਲੱਖਾਂ ਅੱਖਾਂ ਦੇਖਦੀਆਂ ਸੀ ਵੀਰ ਨੂੰ ਉੱਥੇ ਪਿਆ, ਪਰ ਕੋਈ ਆਪਣੇ ਸਮੇਂ ਚੋਂ ਸਮਾਂ ਨਹੀਂ ਕੱਢਦਾ ਸੀ। ਭੁਪਿੰਦਰ ਸਿੰਘ ਤੇ ਸਤਨਾਮ ਸਿੰਘ ਉਹ ਦੋਨੋਂ ਵੀਰ ਇ- ਇੱਥੇ ਲੈ ਕੇ ਆਏ ਸੀ ਬਾਈ ਨੂੰ, ਤੇ ਅੱਜ ਬਾਈ ਆਪਣੇ ਘਰ ਚੱਲਿਆ ਜੀ। ਤੇ ਬਾਪੂ ਆਪਦੇ ਪੁੱਤ ਨੂੰ ਸਾਂਭ ਬਈ। ਨਹੀਂ ਨਹੀਂ ਮੇਰੇ ਨਹੀਂ ਆ, ਬਾਪੂ ਦੇ ਪੈਰੀਂ ਹੱਥ ਲਾ। ਤੇ ਇੱਕ ਗੱਲ ਦਾ ਵਾਅਦਾ ਕਰਨਾ ਪੈਣਾ ਜੀ ਤੁਹਾਨੂੰ ਹੋਰ, ਇਹਦੀ ਮੈਡੀਸਨ ਚੱਲਣੀ ਹੈ ਜੀ, ਦਵਾਈ ਚੱਲਦੀ ਅੱਜ ਵੀ, ਔਰ ਹਰ ਮਹੀਨੇ ਇਹਦਾ ਚੈੱਕਅਪ ਹੋਣਾ ਇੱਥੇ, ਔਰ ਇਹਨੂੰ ਲੈ ਕੇ ਆਉਣਾ ਪਿਆ ਕਰਨਾ।
ਹਾਂਜੀ ਹਾਂਜੀ, ਠੀਕ ਹੈ,
ਦੇਖੋ ਇਹ ਪ੍ਰੋਮਿਸ ਤੁਹਾਨੂੰ ਕਰਨਾ ਪੈਣਾ।
ਕੋਈ ਨਹੀਂ ਜੀ, ਬਿਲਕੁਲ ਬਿਲਕੁਲ ਪੂਰਾ ਹੋਏਗਾ।
ਤੁਸੀਂ ਉੱਥੋਂ ਡਾਕਟਰ ਤੋਂ ਦਵਾਈ ਸ਼ੁਰੂ ਕਰ ਦਵੋ ਲੈਣੀ, ਉਹ ਬਿਲਕੁਲ ਨਹੀਂ ਸਹੀ।
ਨਹੀਂ ਨਹੀਂ।
ਇੱਥੋਂ ਹੀ ਲੈਣੀ ਆ, ਖਰਚਾ ਦਵਾਈ ਤੇ ਕੋਈ ਨਹੀਂ ਹੋਣਾ।
ਠੀਕ ਹੈ।
ਜੇ ਤੁਸੀਂ ਕਹੋ ਅਸੀਂ ਟ੍ਰੇਨ ਦੀ ਟਿਕਟ ਲਾ ਦਿਆ ਕਰਾਂਗੇ, ਬਾਹਲੀ ਗੱਲ ਆ।
ਨਹੀਂ ਜੀ ਨਹੀਂ।
ਨਹੀਂ ਨਹੀਂ ਉਹ।
ਹਾਂ ਚਲੋ, ਵਾਹਿਗੁਰੂ ਕਿਰਪਾ ਕਰੇ ਤੁਸੀਂ ਲਾ ਸਕੋ।
ਨਹੀਂ, ਕਿਤੇ ਹੋਵੇ, ਚਾਹੇ ਇੱਥੇ ਹੋਵੇ, ਚਾਹੇ ਦਿੱਲੀ ਹੋਵੇ, ਦਵਾਈ ਇੱਥੋਂ ਲੈ।
ਬਸ ਦਵਾਈ ਤੁਸੀਂ ਹਰ ਮਹੀਨੇ ਇੱਥੋਂ ਲੈ ਕੇ ਜਾਣੀ ਹੈ ਔਰ ਇਹਦੀ ਰਿਪੀਟ 'ਚ ਦਵਾਈ ਚੱਲ ਪਊਗੀ, ਫਿਰ ਤਿੰਨ ਮਹੀਨੇ ਇਕੱਠੀ ਦਵਾਈ ਇਕੱਲਾ ਕੋਈ ਆ ਕੇ ਵੀ ਲੈ ਜਾ ਕਰੇ ਚਾਹੇ, ਹਨਾ, ਹੌਲੀ ਹੌਲੀ।
ਠੀਕ ਹੈ। ਠੀਕ।
ਪਰ ਇਹਦੀ ਦਵਾਈ ਨਾ ਬੰਦ ਕਰਿਓ, ਇਹਨੂੰ ਸਾਡੇ ਮੱਥੇ ਲਵਾਉਣਾ ਹੀ ਲਵਾਉਣਾ ਹਰ ਮਹੀਨੇ।
ਠੀਕ।
ਔਰ ਮੈਨੂੰ ਤੂੰ ਮਿਲ ਕੇ ਜਾਇਆ ਕਰਨਾ ਹਰ ਮਹੀਨੇ, ਠੀਕ ਆ? ਇੱਕ ਦਿਨ ਪਹਿਲਾਂ ਆ ਜਾ ਕਰੀ, ਸੇਵਾ ਕਰਾ ਕੇ ਫਿਰ ਦੂਏ ਦਿਨ ਚਲੇ ਜਾਇਆ ਕਰੀ, ਠੀਕ ਆ? ਪੱਕਾ ਰਮਨ? ਚੱਲ ਠੀਕ ਆ, ਮਿਲਦੇ ਆ ਫਿਰ ਰਮਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।